ਲਿਆ, ਮਨ ਦੇ ਵਿੱਚ ਗੁਰੂ ਦਾ ਨਾਮ ਵਸਾ ਲਿਆ। ਭਗਤ ਕਬੀਰ ਜੀ ਬਚਨ ਕਰਦੇ ਆ, ਰਾਮ ਸਿਮਰ ਪਛਤਾਏਗਾ ਮਨ। ਭਗਤ ਕਬੀਰ ਜੀ ਕਹਿੰਦੇ, ਜੇ ਪਰਮਾਤਮਾ ਦਾ ਨਾਮ ਨਹੀਂ ਜਪਿਆ ਪਛਤਾਏਗਾ, ਰਾਮ ਸਿਮਰ ਪਛਤਾਏਗਾ ਮਨ। ਪਾਪੀ ਜੀਅੜਾ ਲੋਭ ਕਰਤ ਹੈ, ਆਜ ਕਾਲ ਉੱਠ ਜਾਏਗਾ। ਕਹਿੰਦੇ ਹੁਣ ਤਾਂ ਮਨ ਦੇ ਪਿੱਛੇ ਲੱਗ ਕੇ ਗੁਰੂ ਤੋਂ ਦੂਰ ਜਾਂਦਾ, ਗੁਰੂ ਦੀ ਸੰਗਤ ਤੋਂ ਦੂਰ ਜਾਂਦਾ, ਗੁਰੂ ਦੇ ਦਵਾਰੇ ਤੋਂ ਦੂਰ ਜਾਂਦਾ, ਪਰ ਇੱਕ ਸਮਾਂ ਆਵੇਗਾ ਜਦੋਂ ਪਰਮਾਤਮਾ ਦੀ ਦਰਗਾਹ ਦੇ ਵਿੱਚ ਜਾਣਾ, ਜਦੋਂ ਪਰਮਾਤਮਾ ਦੀ ਦਰਗਾਹ ਦੇ ਵਿੱਚ ਪੁੱਛਿਆ ਜਾਣਾ ਕਿ ਭਾਈ ਤੂੰ ਸੰਸਾਰ ਦੇ ਵਿੱਚ ਗਿਆ ਸੀਗਾ, ਜਾ ਕੇ ਕੀ ਲਾਹਾ ਖੱਟਿਆ, ਸੰਸਾਰ ਦੇ ਵਿੱਚ ਜਾ ਕੇ ਕੀ ਲਾਹਾ ਖੱਟਿਆ। ਸਤਿਗੁਰ ਕਹਿੰਦੇ ਫਿਰ ਮਨ ਦੇ ਵਿੱਚ ਪਛਤਾਵਾ ਆਵੇਗਾ। ਜਹਾਂ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਕਹਿੰਦੇ ਜਿੱਥੇ ਰਿਸ਼ਤੇਦਾਰ, ਸਾਕ ਸੰਬੰਧੀ, ਦੋਸਤ ਮਿੱਤਰ ਸਾਥ ਛੱਡ ਜਾਂਦੇ ਐ, ਉੱਥੇ ਪਰਮਾਤਮਾ ਦਾ ਨਾਮ ਕੰਮ ਆਉਂਦਾ ਹੈ। ਸਤਿਗੁਰੂ ਜੀ ਬਚਨ ਕਰਦੇ ਆ, ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੁ ਦਿਸ ਘੇਰਾ, ਬਿਪਤ ਪਰੀ ਸਭ ਹੀ ਸੰਗ ਛਾੜਤ, ਕਉ ਨ ਆਵਤ ਨੇਰਾ। ਸਤਿਗੁਰੂ ਜੀ ਕਹਿੰਦੇ ਸੁੱਖਾਂ ਦੇ ਵਿੱਚ ਤਾਂ ਬੜੇ ਨੇੜੇ ਆ ਕੇ ਬੈਠ ਜਾਂਦੇ ਆ, ਬੜੇ ਸੰਗੀ ਸਾਥੀ ਹੁੰਦੇ ਆ, ਪਰ ਦੁੱਖ ਦੇ ਵਿੱਚ ਨੇੜੇ ਰਹਿਣ ਵਾਲੇ ਵੀ ਦੂਰ ਚਲੇ ਜਾਂਦੇ ਆ। ਜਦੋਂ ਜ਼ਿੰਦਗੀ ਦੇ ਵਿੱਚ ਦੁੱਖ ਹੁੰਦਾ, ਸਿਆਣੇ ਕਹਿੰਦੇ ਹੁੰਦੇ ਆ, ਕਹਿੰਦੇ ਆਪਣਿਆਂ ਦੀ ਪਰਖ ਦੁੱਖ ਦੇ ਸਮੇਂ ਵਿੱਚ ਹੁੰਦੀ ਹੈ। ਹੁਣ ਸੁੱਖਾਂ ਦੇ ਵਿੱਚ ਤਾਂ ਸਾਰੇ ਨਾਲ ਤੁਰੇ ਫਿਰਦੇ ਆ, ਜਦੋਂ ਕੋਈ ਜ਼ਿੰਦਗੀ ਦੇ ਵਿੱਚ ਬਿਪਤਾ ਪੈਂਦੀ ਹੈ, ਦੁੱਖ ਦਾ ਸਮਾਂ ਆਉਂਦਾ ਹੈ, ਗਰੀਬੀ ਆਉਂਦੀ ਹੈ, ਕੋਈ ਮੁਸ਼ਕਲ ਆਉਂਦੀ ਹੈ, ਉਦੋਂ ਨੇੜੇ ਰਹਿਣ ਵਾਲੇ ਵੀ ਪਾਸਾ ਵੱਟ ਜਾਂਦੇ ਆ। ਉਦੋਂ ਨੇੜੇ ਰਹਿਣ ਵਾਲੇ ਸਾਕ ਸੰਬੰਧੀ ਵੀ ਦੂਰ ਹੋ ਜਾਂਦੇ ਆ। ਪਰ ਸਤਿਗੁਰੂ ਕਹਿੰਦੇ ਆ, ਕਹਿੰਦੇ ਜਿੱਥੇ ਕੋਈ ਵੀ ਸਹਾਰਾ ਨਾ ਹੋਇਆ, ਉੱਥੇ ਪਰਮਾਤਮਾ ਨੂੰ ਚੇਤੇ ਕਰ ਲਈ, ਉਹ ਤੇਰੀ ਸਹਾਇਤਾ ਕਰੂਗਾ। ਉੱਥੇ ਨਾਮ, ਉੱਥੇ ਕੀਤੀ ਹੋਈ ਅਰਦਾਸ ਸਹਾਇਤਾ ਕਰਦੀ ਹੈ। ਜਦੋਂ ਵਕਤ ਇਨਸਾਨ ਤੇ ਆਣ ਪੈਂਦਾ, ਸੱਪ ਰੱਸੀਆਂ ਦੇ ਬਣ ਬਣ ਕੱਟ ਜਾਂਦੇ, ਭਲੇ ਬੁਰੇ ਦੀ ਕੋਈ ਨਹੀਂ ਪਰਖ ਕਰਦਾ, ਭਾਈ ਭਾਈਆਂ ਤੋਂ ਪਾਸਾ ਵੱਟ ਜਾਂਦੇ। ਜਦੋਂ ਕੋਈ ਦੁੱਖ ਦਾ ਸਮਾਂ ਆਉਂਦਾ ਨਾ, ਭਾਈ ਭਾਈਆਂ ਨਾਲੋਂ ਵੀ ਦੂਰ ਹੋ ਜਾਂਦੇ ਆ। ਮੈਂ ਦੇਖਿਆ ਕਈ ਵਾਰ ਸੰਗਤ ਦੇ ਵਿੱਚ ਵਿਚਰੀਦਾ, ਘਰਾਂ ਦੇ ਵਿੱਚ ਜਾਈਦਾ, ਦੱਸਦੇ ਆ ਬੜੇ ਦੁਖੀ ਹਿਰਦੇ ਨਾਲ, ਸਾਡੇ ਤੇ ਦੁੱਖ ਆਇਆ, ਸਾਡੇ ਨਾਲ ਦੇ ਵੀ ਸਾਡੇ ਨਾਲ ਨਹੀਂ ਖੜੇ।
ਇਹ ਸੰਸਾਰ ਦੀ ਸੱਚਾਈ ਹੈ। ਸੰਸਾਰ ਅੱਜ ਦੇ ਸਮੇਂ ਮਾਇਆ ਦੇ ਨਾਲ ਚੱਲਦਾ ਹੈ, ਪਰ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕੀ ਕਹਿੰਦੇ ਆ? ਮਾਇਆ ਕੀ ਸੋਭਾ ਚਾਰ ਦਿਹਾੜੇ, ਜਾਂਦੀ ਬਿਲਮ ਨਾ ਹੋਏ। ਕਹਿੰਦੇ ਭਾਈ ਮਾਇਆ ਦੀ ਸੋਭਾ ਤਾਂ ਚਾਰ ਦਿਨਾਂ ਦੀ ਹੈ। ਅੱਜ ਅੱਜ ਮਾਇਆ ਕੋਲ ਹੈ, ਲੋਕ ਜੀ ਜੀ ਕਰਦੇ ਐ। ਅੱਜ ਸਾਡੇ ਕੋਲੇ ਕੋਈ ਅਹੁਦਾ ਹੈ, ਲੋਕ ਜੀ ਜੀ ਕਰਦੇ ਐ, ਪਰ ਜਦੋਂ ਸਾਡੇ ਕੋਲੇ ਕੋਈ ਅਹੁਦਾ ਨਾ ਹੋਇਆ, ਮਾਇਆ ਨਾ ਹੋਈ, ਕਿਸੇ ਨੇ ਨਹੀਂ ਪੁੱਛਣਾ। ਸਦਾ ਜੈ ਜੈਕਾਰ ਕਿਹਦੀ ਹੈ? ਪਰਮਾਤਮਾ ਦੇ ਨਾਮ ਦੀ। ਭਗਤ ਰਵਿਦਾਸ ਜੀ ਘਰ ਦੇ ਵਿੱਚ ਗਰੀਬੀ ਸੀ, ਪਰ ਪਰਮਾਤਮਾ ਦਾ ਨਾਮ ਹਿਰਦੇ ਦੇ ਵਿੱਚ ਸੀਗਾ। ਅੱਜ ਚੇਤੇ ਕਿਉਂ ਕਰਿਆ ਜਾਂਦਾ? ਕਿਉਂਕਿ ਹਿਰਦੇ ਦੇ ਵਿੱਚ ਰਾਮ ਵਸਿਆ ਹੋਇਆ ਸੀ। ਬਚਨ ਵੀ ਕਰਦੇ ਆ, ਕਬੀਰ ਮੇਰੀ ਜਾਤ ਕੋ ਸਭ ਕੋ ਹਸਨੇ ਹਾਰ, ਬਲਿਹਾਰੇ ਇਸ ਜਾਤ ਕੋ ਜੇ ਜਪਿਓ ਸਿਰਜਣਹਾਰ। ਲੋਕ ਤਾਂ ਉਸ ਸਮੇਂ ਮਜ਼ਾਕ ਉਡਾਉਂਦੇ ਸੀਗੇ, ਕਹਿੰਦੇ ਕਿ ਭਾਈ ਤੂੰ ਨੀਵੀਂ ਜਾਤ ਦਾ, ਤੂੰ ਨਾਮ ਨਹੀਂ ਜਪ ਸਕਦਾ। ਪਰ ਬਚਨ ਕੀਤਾ, ਕਹਿੰਦੇ ਮੈਂ ਆਪਣੀ ਨੀਵੀਂ ਜਾਤ ਤੇ ਵੀ ਖੁਸ਼ ਹਾਂ। ਕਿਉਂ ਖੁਸ਼ ਹਾਂ? ਮੈਨੂੰ ਪਰਮਾਤਮਾ ਦਾ ਨਾਮ ਚੇਤੇ ਹੈ। ਕਲਗੀਧਰ ਪਾਤਸ਼ਾਹ ਨੇ ਵੀ ਬਚਨ ਕੀਤਾ ਸੀ ਮਾਛੀਵਾੜੇ ਦੇ ਜੰਗਲਾਂ 'ਚ। ਜਦੋਂ ਕਲਗੀਧਰ ਪਾਤਸ਼ਾਹ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ, ਚਮਕੌਰ ਦੇ ਵਿੱਚ ਜੰਗ ਹੋਈ, ਕਈ ਥਾਵਾਂ ਤੇ ਹੁੰਦੇ ਹੋਏ ਕਲਗੀਧਰ ਪਾਤਸ਼ਾਹ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਪਹੁੰਚੇ ਸੀ। ਕੰਡਿਆਂ ਤੇ ਪੈ ਕੇ ਬਚਨ ਉਚਾਰਿਆ ਸੀ, ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ, ਓਢਣ ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਜਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਕਲਗੀਧਰ ਪਾਤਸ਼ਾਹ ਪਰਮਾਤਮਾ ਨੂੰ ਕਹਿੰਦੇ ਆ, ਸਾਨੂੰ ਉਸ ਅੱਲਾ ਦਾ, ਪਰਮਾਤਮਾ ਦਾ ਆ ਕੰਡਿਆਂ ਤੇ ਵਿਛਾਇਆ ਹੋਇਆ ਸੱਥਰ ਵੀ ਚੰਗਾ ਲੱਗਦਾ। ਕਿਉਂ ਲੱਗਦਾ? ਕਿਉਂਕਿ ਕਹਿੰਦੇ ਮੈਨੂੰ ਪਰਮਾਤਮਾ ਦਾ ਨਾਮ ਨਹੀਂ ਵਿਸਰਿਆ, ਮੈਂ ਆਪਣਾ ਨੇਮ ਨਹੀਂ ਛੱਡਿਆ। ਸਾਡੀ ਜ਼ਿੰਦਗੀ ਦੇ ਵਿੱਚ ਕੋਈ ਬਹੁਤੀ ਖੁਸ਼ੀ ਆ ਜੇ, ਅਸੀਂ ਗੁਰੂ ਕੋਲੋਂ ਦੂਰ ਹੋ ਜਾਂਦੇ ਹਾਂ।